ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਪਾਸਾ ਸਾਫ਼ ਕਰਾ ਦਿੱਤਾ ਵੀ ਸਿੱਧਾਂ ਨੂੰ ਬੈਠਣ ਦਿਓ, ਬੰਦਗੀ ਵਾਲੀਆਂ ਰੂਹਾਂ ਨੇ, ਜੀਵਨ ਹੈ ਇਹਨਾਂ ਦਾ। ਉਹ ਬੈਠ ਗਏ ਆ ਕੇ ਆ ਕੇ ਬੈਠੇ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਅਸੀਂ ਵੀ ਜੋਗੀ ਲੋਕ, ਬੰਦਗੀ ਵਾਲੇ ਸਿੱਧ ਲੋਕ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮੈਂ ਤਾਂ ਭਾਈ ਜਾਣਦਾ ਤੁਹਾਨੂੰ, ਪਹਿਲਾਂ ਮੈਂ ਤੁਹਾਨੂੰ ਸੁਮੇਰ ਪਰਬਤ ਤੇ ਮਿਲਿਆ, ਫਿਰ ਤੋਂ ਨਾਨਕ ਮਤੇ ਮਿਲ ਕੇ ਆਇਆ ਵਾਂ। ਤੁਹਾਡੇ ਨਾਲ ਦਾ ਵੱਡਾ ਨਹੀਂ ਦੀਂਹਦਾ, ਗੋਰਖਨਾਥ ਕਿੱਥੇ ਹੈ? ਮਹਾਰਾਜ ਉਹਦਾ ਆਪ ਆਸਣ ਤੇ ਬੈਠੇ ਨੇ, ਉਹ ਨਹੀਂ ਆਏ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਤੁਸੀਂ ਕਿਵੇਂ ਆਏ ਹੋ? ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਆਏ ਹਾਂ ਵੀ ਜਿਹੜੀ ਸਿੱਧ ਕਰਾਮਾਤ ਹੈ, ਵੀ ਨਾਥ ਜੋਗੀਆਂ ਦਾ ਨਾਥ ਹੈ, ਇਹ ਇਹਦੀ ਇਹਦੀ ਬੰਦਗੀ ਬਹੁਤ ਜ਼ਿਆਦਾ ਹੈ। ਇਹ ਸੁਮੇਰ ਪਰਬਤ ਦੇ ਮਹਾਰਾਜ ਕਹਿੰਦੇ, ਅਸੀਂ ਵੀ ਰਹਿ ਕੇ ਆਏ ਹਾਂ ਭਾਈ। ਕਹਿੰਦਾ, ਮਹਾਰਾਜ ਜਦੋਂ ਤੁਸੀਂ ਇਕੱਲੇ ਰਹਿ ਕੇ ਆਏ ਹੋ, ਦੋ ਬੰਦੇ ਨਾਲ ਤੁਹਾਡੇ ਹੁੰਦੇ ਆ, ਬਾਕੀ ਤੇ ਨਹੀਂ ਗਏ। ਇਹਨਾਂ ਦਾ ਪਤਾ ਲੱਗੇ ਵੀ ਸਿੱਧ ਲੋਕ ਕੌਣ ਹੁੰਦੇ ਨੇ, ਜੋਗੀ ਲੋਕ ਕੌਣ ਹੁੰਦੇ ਨੇ, ਨਾਥ ਕੌਣ ਹੁੰਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਤੁਸੀਂ ਦੱਸ ਲਓ ਭਾਈ ਇਹਨਾਂ ਨੂੰ ਫਿਰ ਕੌਣ ਹੋ, ਅਸੀਂ ਤੁਹਾਡੇ ਨਾਲ ਵਿਚਾਰ ਨਹੀਂ ਕਰ ਸਕਦੇ, ਤੁਸੀਂ ਦੇਖ ਲਓ, ਤੁਸੀਂ ਦੱਸ ਦਿਓ ਇਹਨਾਂ ਨੂੰ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦੇ, ਫਿਰ ਇੱਕ ਨਹੀਂ ਦੱਸ ਆਉਣਾ ਹੈ। ਕਹਿੰਦੇ, ਕਿਵੇਂ ਦੱਸੋ? ਕਹਿੰਦੇ, ਬਾਬਾ ਜਾਂ ਤਾਂ ਤੂੰ ਲੁਕ ਜਾ, ਤੈਨੂੰ ਲੱਭ ਕੇ ਦਿਖਾਉਂਦੇ ਹਾਂ ਅਸੀਂ, ਜਾਂ ਅਸੀਂ ਲੁਕ ਜਾ, ਸਾਨੂੰ ਲੱਭ ਕੇ ਦਿਖਾ ਦੇ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹ ਗੱਲਾਂ ਨੂੰ ਜਾਣਦੇ ਸਨ। ਕਿਉਂ? ਤਾਂ ਹੀ ਮਹਾਰਾਜ ਨੇ ਕਿਹਾ, ਜਿਹੜੀ ਗੁਰੂ ਦੀ ਸਿੱਖਿਆ ਹੈ, ਗੁਰੂ ਦੇ ਸਿਧਾਂਤ ਨੇ, ਜਦੋਂ ਸਿੱਖ ਸਿਧਾਂਤੀ ਹੋ ਕੇ ਇੱਧਰ ਨੂੰ ਤੁਰਦਾ ਹੈ, ਉਹ ਜੋਗੀਆਂ ਵੱਲ ਨੂੰ ਨਾ ਦੇਖੇ। ਭਰਥਰੀ ਰਾਜਾ ਹੋਇਆ ਤੇ ਭਗਤ ਪੀਪਾ ਜੀ ਹੋਏ ਨੇ, ਉਹ ਵੀ ਰਾਜੇ ਹੋਏ ਨੇ। ਜਦੋਂ ਭਰਥਰੀ ਰਾਜਾ ਰਾਜ ਭਾਗ ਛੱਡ ਕੇ ਗੋਰਖ ਦਾ ਚੇਲਾ ਬਣਿਆ ਕਿ ਨਾ, ਗੋਰਖ ਦਾ ਚੇਲਾ ਭਰਥਰੀ ਰਾਜਾ ਚੇਲਾ ਬਣ ਗਿਆ ਸੀ ਗੋਰਖ ਦਾ, ਰਾਜ ਭਾਗ ਛੱਡ ਦਿੱਤਾ। ਛੱਡਿਆ ਤਾਂ ਤਿੰਨ ਸੌ ਪੈਂਹਠ ਰਾਣੀਆਂ ਸਨ। ਇੱਕ ਰਾਣੀ ਦੇ ਨਾਲ ਲੰਘਿਆ ਜਾਂਦਾ ਸੀ ਕਿ ਪਿੰਡ ਦੇ ਵਿੱਚ ਹੀ ਕੋਈ ਧੀ ਭੈਣ ਪਾਣੀ ਭਰਦੀ ਸੀ। ਕਹਿੰਦਾ, ਇਹ ਕੌਣ ਹੈ? ਕਹਿੰਦੇ ਜੀ ਇਹ ਫਲਾਣਿਆਂ ਦੀ ਕੁੜੀ। ਕਹਿੰਦਾ, ਇਹਦੇ ਨਾਲ ਵਿਆਹ ਕਰਾਉਣਾ ਹੈ। ਉਹ ਭਰਥਰੀ ਰਾਜੇ ਨੂੰ ਜਵਾਬ ਦੇ ਦਿੱਤਾ ਉਹਨੇ, ਕਹਿੰਦੇ ਮੈਂ ਤਾਂ ਨਹੀਂ।